ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਅੱਜ ਪਹਿਲਾ ਦਿਨ ਕੰਮ ਦਾ। ਅੱਜ ਜੋਬਨ ਵੀਰ ਤਿਆਰ ਬਰ ਤਿਆਰ ਆ। ਇੱਧਰ ਆਪਣਾ ਇੰਡਕਸ਼ਨ ਚੱਲ ਰਿਹਾ, ਭਾਜੀ ਹੁਣੀ ਫੁੱਲ ਤਿਆਰ ਆ। ਚਮਕੌਰ ਵੀਰ ਆਟਾ ਗੁੰਨ ਰਿਹਾ ਤੇ ਸਵੇਰ ਦੇ ਵੱਜ ਰਹੇ ਆ ਸਾਢੇ ਪੰਜ। ਆਹ ਵੀਰ ਹੈਗਾ ਅਜਨਾਲੇ ਤੋਂ। ਆਹ ਇਹਨਾਂ ਦਾ ਰੂਮ ਆ, ਇਹ ਸਾਡਾ ਰੂਮ ਆ। ਪਹਿਲਾ ਦਿਨ ਬੁਲਗਾਰੀਆ ਵਿੱਚ ਕੰਮ ਤੇ, ਸਵੇਰ ਦੇ ਵੱਜ ਰਹੇ ਸਾਢੇ ਪੰਜ ਤੇ ਪੰਜੇ ਪਤੰਦਰ ਰਸੋਈ 'ਚ। ਪਹਿਲਾ ਦਿਨ ਕੰਮ ਤੇ ਚੱਲੇ ਆ, ਮਹਾਰਾਜ ਸਿੱਧੀਆਂ ਪਾਵੇ, ਬੋਲੇ ਸੋ ਨਿਹਾਲ। ਚੱਲੇ ਯੋਧੇ ਦਿਹਾੜੀ ਲਾਉਣ। ਆਹ ਵੇਖੋ, ਮਗਰ ਹੀ ਆਪਾਂ ਵਾ।
ਆ ਫੇਰ ਵੀ ਨਿੱਕੀ ਟਾਕੀ ਵਾਲੇ ਥੋੜੀ ਮਹਿੰਗੀ ਪੈਂਦੀ ਹੈ।
ਵੀਰ ਜੀ, ਬੱਸ ਸਟੈਂਡ ਤੇ ਖਲੋਤੇ ਆ। ਬੱਸ ਪਤੰਦਰਾਂ ਨੇ ਪਤਾ ਨਹੀਂ ਲੰਘਾਤੀ ਜਾਂ ਕੀ ਹਿਸਾਬ ਕਿਤਾਬ ਆ, ਵੇਖਣ ਦੇ ਆ, ਸਮਝ ਆਉਣ ਨਹੀਂ ਰਹੀ, ਪਤਾ ਨੀ ਕੀ ਲਿਖਿਆ, ਪਤਾ ਸੁਰ ਲੱਗ ਨਹੀਂ ਰਿਹਾ।
ਇੱਕ ਤੇ ਚਲ ਗਈ ਤੇ ਦੂਸਰੀ ਆਹ ਆਂਟੀ ਖਲੋਤੀ ਤੇ ਉਹ ਡਰਦੀ ਪਰਾਂ ਖਲੋਤੀ ਕਿ ਪੰਜਾਬੀ ਖਾ ਨਾ ਜਾਣ।
ਮਹਾਰਾਜ, ਬੱਸ ਆ ਗਈ ਆ, ਚੱਲੇ ਆ। ਭਰਾ ਨਹੀਂ ਮਗਰ ਜੋਬਨ ਨਹੀਂ ਬੈਠੇ ਨੇ।
ਹਾਏ।
ਓ ਵਾਹਿਗੁਰੂ, ਭਾਜੀ ਨਹੀਂ ਟਿਕਟ ਦੇਖ ਤਾਂ ਹੁਣ।
ਉਹ ਕਹਿੰਦਾ ਜਾ।
ਠੰਡ ਬੜੀ ਯਾਰ। ਆ ਗਈ ਆ। ਇਹ ਕੀ ਲੈਣ ਤਾਈ? ਇਹ ਕਿਹੜਾ ਬਿੱਲ ਆ? ਬਿਜਲੀ ਦਾ ਤਾਂ ਨਹੀਂ ਆ? ਤੇਰਾ ਭਲਾ ਹਜੇ। ਮੁੰਡੇ ਆ ਗਏ ਕੰਮ ਤੇ। ਆਹ ਸਾਡੀ ਫੈਕਟਰੀ ਆ। ਬਾਹਲਾ ਹੀ ਘੈਂਟ ਮਾਹੌਲ ਹੈ ਅੱਜ। ਤੇ ਇਹ ਆਪਾਂ ਅੱਜ ਕੱਲ੍ਹ ਨਾਲੋਂ ਕੰਨ ਠੰਡ ਘੱਟ ਆ ਥੋੜ੍ਹੀ ਜਿਹੀ। ਕੱਲ੍ਹ ਥੋੜ੍ਹੀ ਹੈਗੀ ਸੀ ਜ਼ਿਆਦਾ, ਅੱਜ ਥੋੜ੍ਹੀ ਹਿਸਾਬ ਦੀ ਆ, ਕਿਉਂਕਿ ਕੱਲ੍ਹ ਧੁੱਪ ਲੱਗ ਗਈ, ਅੱਜ ਥੋੜ੍ਹਾ ਮੌਸਮ ਵੀ ਸਹੀ ਹੋ ਗਿਆ। ਕੰਮ ਦਾ ਪਹਿਲਾ ਦਿਨ, ਆਉਂਦਿਆਂ ਹੀ ਬੀਅਰ ਦੀ ਸੁਲਾ, ਆਉਂਦਿਆਂ ਹੀ ਆਉਂਦਿਆਂ ਹੀ ਇਹ ਪਤੰਦਰ ਪਹਿਲਾਂ ਹੀ ਚੱਕਦੇ ਨੇ।
ਆਉਂਦੇ ਹੀ ਕੰਮ ਦੇ ਹਲੇ ਲੱਗੇ ਨਹੀਂ ਪਤੰਦਰ। ਪਹਿਲਾਂ ਪੇਟੀ ਕੈਨਾਂ ਦੀ ਲੈ ਕੇ ਆ ਗਈ ਓਏ।
ਵਾਹ ਜੀ ਵਾਹ।
ਆਪਣੇ ਚਾਹ ਮਿਲਦੀ ਇੱਥੇ, ਬੀਅਰ ਮਿਲਦੀ ਸਾਨੂੰ।
ਇਹ ਸਾਡਾ ਚੇਂਜਿੰਗ ਰੂਮ ਆ ਤੇ ਬਾਹਰ ਸਾਡੀ ਵਰਕਸ਼ਾਪ ਆ। ਇਹ ਸਾਡੀ ਵਰਕਸ਼ਾਪ ਆ।
ਇਹ ਆ ਕੰਪਨੀ ਆ, ਇਹ ਨਾਲ ਕੰਮ ਕਰਦੇ। ਆਹ ਸਾਡਾ ਰੈਸਟ ਰੂਮ ਆ, ਰੈਸਟ ਕਰਨ ਆ ਗਏ ਆ। ਇਹ ਕਟਰ, ਇਹ ਨਾਲ ਵਰਕਰ ਸਾਡੇ।
Bye bye.
ਬੁਲਗਾਰੀਆ 'ਚ ਪਹਿਲਾ ਦਿਨ, ਪਹਿਲਾ ਦਿਨ ਕੰਮ ਤੇ ਪਹਿਲੀ ਧੁੱਪ ਆ ਅੱਜ, ਕਰਮਾਂ ਨਾਲ ਨਿਕਲੀ ਧੁੱਪ। ਇਹ ਦੇਖੋ ਪੰਜਾਬੀ ਛਾਏ ਹੋਏ ਨੇ। ਆਹ ਬੰਦੇ ਆ ਇੱਥੇ, ਵੇਖੋ ਬਰਫ਼ ਕਿੱਦਾਂ ਡਿੱਗ ਜਾਂਦੀ ਉੱਤੋਂ ਖੁਰ ਖੁਰ ਕੇ। ਆਹ ਹੁਣੇ ਬੰਦਾ ਲੋਡ ਲੈ ਕੇ ਆਇਆ ਸੀ, ਡਰਾਈਵਰ ਆ, ਆਪੇ ਹੀ ਉਤਾਰਨ ਦਿਆ ਵਾ। ਤੇ ਇੱਧਰ ਚੈੱਕ ਕਰੋ, ਆਹ ਬੈਲਰ ਆ। ਲਓ ਜੀ ਵੀਰ ਜੀ, ਕਰ ਲਈ ਆਪਾਂ ਛੁੱਟੀ। ਆ ਆ ਗਏ ਆ ਲੋਡ, ਆ ਆ ਗਏ ਯਾਰ ਹੁਣੀ, ਚੱਲੇ ਨੇ ਘਰਾਂ ਨੂੰ। ਤੇ ਪਿੱਛੇ ਉਹ ਸਾਡੇ ਓਨਰ ਆ।
ਪ੍ਰਿੰਸੀਪਲ
ਹਾਂਜੀ,
ਆ ਲੈ ਕੇ ਜਾਊ, ਰੋਜ਼ ਦਾ ਠੇਕਾ ਲਿਆ ਉਹਨੇ।
ਸਾਡੀ ਕੰਪਨੀ।
ਬਾਈ ਪੁਲਿਸ ਲੱਗ ਗਈ ਮਗਰ, ਵੱਧ ਪੁਲਿਸ ਲੱਗ ਗਈ ਮਗਰ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।